ਤੇ ਕੱਢ ਲਓ ਉੱਤੋਂ ਦੀ ਮੇਰਾ ਵੀਰ।
ਜਲਦੀ ਕੱਢੋ।
ਖੜੋ ਯਾਰ, ਉਹ ਬੋਲਣ।
ਸਾਰੇ ਅਗਲੇ ਬੰਨੇ ਖਾਲੀ ਆ।
ਅੱਗੇ ਲੈ ਆ।
Thank you. Hello ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਅੱਜ ਆਪਾਂ ਲਾਈਟ ਐਂਡ ਸਾਊਂਡ ਸ਼ੋਅ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਆਜੋ ਸੰਗਤ ਜੀ, ਦੇਖ ਸਕਦੇ ਹੋ ਤੁਸੀਂ, ਛੇਤੀ ਛੇਤੀ ਜੁੜੋ ਸਾਰੇ। ਦੂਰੋਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਹੁੰਮ ਹੁਮਾ ਕੇ ਪਹੁੰਚਿਆ ਇਕੱਠ।
ਜਲਦੀ ਜਲਦੀ ਆ ਜਾਓ ਸੰਗਤ ਜੀ।
ਅੱਕ ਗਏ ਹਾਂ, ਹੌਸਲਾ ਹਾਰ ਗਏ ਹਾਂ ਤੇਰੇ ਅੱਗੇ, ਹੁਣ ਸਾਡੀ ਫਰਿਆਦ ਗੁਰੂ ਜੀ। ਅੰਤ ਪਹੁੰਚੇ ਹਾਂ ਤੁਹਾਡੇ ਚਰਨ, ਤੇਰੀ ਬਾਂਹ ਫੜੀ ਦੀ ਰੱਖਿਓ ਲਾਜ ਗੁਰੂ। ਬਾਂਹ ਤਾਂ ਮੇਰੇ ਬਾਪੂ ਪਿਤਾ ਦੀ ਕੁੱਖ ਦੀ ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੂਜੇ ਬਾਹੋਂ ਤਾਂ ਹੀ ਤਾਂ ਪੰਜਾਬੀ ਦੇ ਸ਼ਾਇਰ ਨੇ ਲਿਖਿਆ,
ਦੇਖਣਾ ਨਹੀਂ ਮੈਨੂੰ।
ਉਹ ਸਿਰ ਦੇ ਕੇ ਕਰੀਏ ਸਵਾਲ ਪੂਰਾ, ਉਹ ਸਿਰ ਦੇ ਕੇ ਕਰੀਏ ਸਵਾਲ ਪੂਰਾ, ਉਹ ਦਰੋਂ ਆਏ ਸਵਾਲੀ ਨੂੰ ਮਾਰੀਏ ਨਾ। ਹੁਣ ਕਦੇ ਡੁੱਬ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਤਾਰੂ ਦੀ ਓੜੀਏ। ਉਹ ਪੱਥਰ ਲੱਖ, ਉਹ ਪੱਥਰ, ਉਹ ਪੱਥਰ ਲੱਖ ਜਹਾਨ ਦੇ ਝੱਲ ਲਈਏ, ਉਹ ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ।
ਵਾਹ ਜੀ ਵਾਹ।
ਚਾਹੇ ਸਭ ਕੁਝ ਆਪਣਾ ਵਾਰ ਦਈਏ, ਜਿਹਦੀ ਬਾਂਹ ਫੜੀਏ ਕਦੀ ਛੋੜੀਏ ਨਾ। ਜਿਹਦੀ ਬਾਂਹ ਫੜੀਏ ਕਦੀ ਛੋੜੀਏ ਨਾ। ਕਹਿੰਦੇ ਅਜੇ ਵਚਨ ਚੱਲ ਰਹੇ ਨੇ।
ਬੀਬੀ ਜੀ ਇੱਧਰ ਆਓ ਬੀਬੀ ਜੀ।
ਉਹ ਦੁਖੀ ਪੰਡਤ ਕਸ਼ਮੀਰ ਦੇ ਮੇਰੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਮੇਰੇ ਪਾਤਸ਼ਾਹ ਨੂੰ ਆਖਦੇ ਨੇ, ਸ਼ਹਿਨਸ਼ਾਹ ਸਾਡੀ ਲੋਹੜੀ ਹੱਥਾਂ ਦੇ ਹੱਥ ਖੜੇ ਨੇ ਪਾਤਸ਼ਾਹ, ਸਾਨੂੰ ਬੱਕਰੀਆਂ ਨੂੰ ਫੱਟਾ ਘਰੋਂ ਬਚਾ ਲਓ।
ਬਾਲ ਗੋਬਿੰਦ ਰਾਏ
ਪ੍ਰੈਸ ਚੈੱਕ ਹੋ ਗਿਆ।
ਜੰਗੀ ਅਭਿਆਸ ਕਰਦੇ ਹੋਏ ਮੇਰੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਦਾਖਲ ਹੁੰਦੇ ਨੇ। ਸਤਿ ਸ੍ਰੀ ਅਕਾਲ ਦੇ ਨਾਅਰੇ ਮਾਰੇ। ਅੰਦਰ ਆਏ, ਆਖਿਆ, ਪਿਤਾ ਜੀ, ਇਹ ਕੌਣ ਨੇ? ਇਹ ਰੋ ਕਿਉਂ ਰਹੇ ਨੇ? ਪਿਤਾ ਜੀ, ਇਹ ਕਸ਼ਮੀਰ ਦੇ ਪੰਡਤ, ਦੁਖੀਏ ਪੰਡਤ ਨੇ।
ਅੱਗੇ ਮਿਲ ਖੜਾ ਵਾ ਕੋਈ ਤਾਂ
ਪਿਤਾ ਜੀ, ਇਹ ਰੋ ਕਿਉਂ ਰਹੇ ਨੇ? ਲਾਲ ਜੀ,
ਲਾਈਵ ਤਾਂ ਹੋ ਗਿਆ, ਕੋਈ ਜਿੱਦਾਂ ਉਹ ਕਮੈਂਟ ਕਮੈਂਟ ਹੁੰਦੇ ਆ ਕੁਛ, ਏਦਾਂ ਦਾ ਕੋਈ ਸੀਨ ਤਾਂ ਹੈ।
ਕਿ ਮੈਂ ਇਹਨਾਂ ਦਾ ਦੇ ਵਿੱਚ ਲਿਆ ਕੇ
ਪਤਾ ਨਹੀਂ, ਤਾਂ ਕੋਈ ਦੇਖੂਗਾ ਤਾਂ
ਪਰ ਮੈਂ ਲਾਈਵ ਕਰਕੇ ਛੱਡਤਾ, ਮੈਂ ਕਿਹਾ ਦੇਖੀ ਜਾਊਗਾ ਹੁਣ।
ਪਿਤਾ ਜੀ, ਇਹ ਉਹਦਾ ਮੁਕਾਬਲਾ ਕਰਨ, ਇਹ ਤਲਵਾਰ ਕੱਢ ਕੇ ਉਹਦੇ ਗਲ ਕਿਉਂ ਨਹੀਂ ਪੈਂਦੇ?
ਬਾਏ।
ਲਾਲ ਜੀ, ਇਹ ਹੁਣ ਲੜਨ ਜੋਗੇ ਨਹੀਂ ਰਹੇ। ਨੌਵੇਂ ਪਾਤਸ਼ਾਹ ਬਾਲ ਗੋਬਿੰਦ ਰਾਏ ਜੀ ਨੂੰ ਆਖਦੇ ਨੇ, ਕਹਿੰਦੇ, ਲਾਲ ਜੀ, ਉਹ ਲੜਨ ਜੋਗੇ ਨਹੀਂ ਰਹੇ। ਫਿਰ ਪਿਤਾ ਜੀ, ਇਹਨਾਂ ਦਾ ਧਰਮ ਕਿਵੇਂ ਬਚੇਗਾ? ਨੌਵੇਂ ਪਾਤਸ਼ਾਹ ਆਖਣ ਲੱਗੇ, ਲਾਲ ਜੀਓ, ਕੋਈ ਬਾਤ ਬੰਦਗੀ ਵਾਲੀ ਰੂਹ, ਕੋਈ ਬਹੁਤ ਵੱਡਾ ਮਹਾਂਪੁਰਖ ਜੋ ਆਪਣੇ ਸੀਸ ਦਾ ਬਲੀਦਾਨ ਦੇਵੇ, ਆਪਣੀ ਸ਼ਾਹ ਰਗ ਦਾ ਖੂਨ ਇਸ ਧਰਤੀ ਦੇ ਤਖਤੇ ਤੇ, ਵੱਡੀ ਰੂਹ ਕਿਹੜੀ ਹੋ ਸਕਦੀ ਤੁਹਾਡੇ ਤੋਂ?
ਪ੍ਰੈਸ ਦੇ ਨਾਲ ਆ, ਵਾਈਫ ਹੋਣੀ ਪ੍ਰੈਸ ਵਾਲੇ ਦੇ ਨਾਲ। ਹਾਂਜੀ।
ਸਭ ਦੇ ਦਰਸ਼ਨ ਕਰਦੇ ਜਾਂਦੇ। ਓ ਸਾਡੀ ਮਾਂ ਗੁਜਰੀ ਦੇ ਅਥਰੂ ਬਦੋ ਬਦੀ ਸੰਗ ਗਿਰਦੇ ਜਾਂਦੇ। ਜਿਹਨੂੰ ਪੁੱਛੋ ਤੂੰ ਕਿਉਂ
ਇਹ ਕੁਝ ਇਹੋ ਜਿਹਾ ਸੀ, ਇਹ ਕੁਝ ਇਹੋ ਜਿਹਾ ਸੀ।
ਓ ਨੌਵੇਂ ਪਾਤਸ਼ਾਹ ਸ਼ਹੀਦੀ ਪਾਉਣ ਨੂੰ ਅੱਜ ਦਿਲ ਕਰ ਲਈ ਤਿਆਰੀ। 9 ਸਾਲ ਦੀ ਉਮਰ ਦੇ ਵਿੱਚ ਧੱਕੇ ਨਾਲ ਪਾਇਆ ਜਾ ਰਿਹਾ ਸੀ, ਪੈਣ ਨਹੀਂ ਦਿੱਤਾ। ਅੱਜ ਧੱਕੇ ਨਾਲ ਲਾਹਿਆ ਜਾ ਰਿਹਾ ਹੈ, ਲਹਿਣ ਵੀ ਨਹੀਂ ਦੇਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਗੱਲ ਕਰਦਾ ਜਾਵਾਂ ਪਿਆਰਿਓ, ਅੱਜ ਅਸੀਂ ਕਹਿੰਦੇ ਤਿਲਕ ਜੰਝੂ ਖਾਤਰ ਮੇਰੇ ਪਾਤਸ਼ਾਹ ਨੇ ਕੁਰਬਾਨੀ ਦਿੱਤੀ, ਠੀਕ ਹੈ, ਪਰ ਮੈਂ ਆਮ ਸਟੇਜਾਂ ਤੇ ਕਹਿਣਾ ਹੁੰਨਾ, ਮੇਰੇ ਪਾਤਸ਼ਾਹ ਨੇ ਮਜ਼ਲੂਮਾਂ ਦੀ ਰੱਖਿਆ ਲਈ ਕੁਰਬਾਨੀ ਦਿੱਤੀ। ਉਸ ਟਾਈਮ ਕੋਈ ਹੋਰ ਧਰਮ ਦਾ, ਕੋਈ ਹੋਰ ਫਿਰਕੇ ਦੇ ਲੋਕ ਹੁੰਦੇ, ਮੇਰੇ ਪਾਤਸ਼ਾਹ ਉਹਨਾਂ ਵਾਸਤੇ ਵੀ ਕੁਰਬਾਨੀ ਦਿੰਦਾ। ਹੁਣ ਕਹਿੰਦੇ ਵਾਰਤਾਲਾਪ ਹੋਇਆ, ਔਰੰਗਜ਼ੇਬ ਆਇਆ, ਕਾਜ਼ੀ ਆਇਆ ਏ, ਜੱਲਾਦ ਆਇਆ ਏ।
ਔਰੰਗਜ਼ੇਬ ਕਹਿੰਦਾ, ਤੁਸੀਂ ਮੈਨੂੰ ਜਾਣਦੇ ਨਹੀਂ, ਮੇਰਾ ਦਾਦਾ ਵੀ ਬਾਦਸ਼ਾਹ ਸੀ, ਮੇਰਾ ਪਿਓ ਬਾਦਸ਼ਾਹ, ਮੈਂ ਵੀ ਬਾਦਸ਼ਾਹ ਹਾਂ। ਅਸੀਂ ਜੱਦੀ ਪੁਸ਼ਤੀ ਬਾਦਸ਼ਾਹ ਹੁੰਦੇ ਆਂ। ਕਾਜ਼ੀ ਕਹਿੰਦਾ, ਮੇਰਾ ਦਾਦਾ ਵੀ ਕਾਜ਼ੀ, ਮੇਰਾ ਪੜਦਾਦਾ ਕਾਜ਼ੀ, ਮੇਰਾ ਪਿਓ ਕਾਜ਼ੀ, ਅਸੀਂ ਵੀ ਜੱਦੀ ਪੁਸ਼ਤੀ ਹਾਂ। ਇਹੀ ਗੱਲ ਜਦੋਂ ਜਲਾਦ ਨੇ ਦੁਹਰਾਈ, ਕਹਿੰਦੇ ਸਦਾ ਇੱਕ ਸਹਿਜ ਦੇ ਵਿੱਚ ਰਹਿਣ ਵਾਲੇ ਨੌਵੇਂ ਪਾਤਸ਼ਾਹ ਕਹਿੰਦੇ ਕੜਕੇ ਨੇ, ਗਰਜੇ ਨੇ, ਆਖਣ ਲੱਗੇ, ਐ ਬਾਦਸ਼ਾਹ ਔਰੰਗਜ਼ੇਬ, ਐ ਕਾਜ਼ੀ, ਐ ਜਲਾਦ, ਅਗਰ ਤੁਸੀਂ ਜੱਦੀ ਪੁਸ਼ਤੀ ਹੋ ਤੇ ਇੱਧਰ ਵੀ ਜੱਦੀ ਪੁਸ਼ਤੀ ਆ ਮੈਂ ਵੀ, ਮੇਰਾ ਖਾਨਦਾਨ ਵੀ ਉਹ ਹੈ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਰਿੱਝਦੀਆਂ ਦੇਗਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਮੰਗਿਆ ਸੀ। ਇੱਧਰ ਵੀ ਜੱਦੀ ਖੜਾ ਏ ਸ਼ਹੀਦ ਹੋਣ ਵਾਸਤੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਮੁੱਕਦੀ ਗੱਲ, ਜਦੋਂ ਕੋਈ ਵੀ ਹੀਲਾ ਨਾ ਕੰਮ ਆਇਆ ਤੇ ਕਹਿੰਦੇ ਫੇਰ ਜਿਹੜੇ ਮੇਰੇ ਪਾਤਸ਼ਾਹ ਦੇ ਨਾਲ ਪੰਜ ਪ੍ਰਾਣਾਂ ਤੋਂ ਪਿਆਰੇ ਸਿੱਖ ਗਏ ਸੀ ਨਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਊਦਾ ਜੀ ਤੇ ਭਾਈ ਗੁਰਦਿੱਤਾ ਜੀ, ਕਹਿੰਦੇ ਉਹਨਾਂ ਪੰਜਾਂ ਸਿੱਖਾਂ ਦੇ ਵਿੱਚੋਂ ਇੱਕ ਸਿੱਖ ਨੂੰ ਚੁਣਿਆ ਏ। ਉਹ ਕਿਹੜੇ ਨੇ? ਭਾਈ ਸਾਹਿਬ ਭਾਈ ਮਤੀ ਦਾਸ। ਮਤੀ ਦਾਸ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਔਰੰਗਜ਼ੇਬ ਦੀ, ਸਮੇਂ ਦੀ ਹਕੂਮਤ ਦੀ, ਪਰ ਉਹਨਾਂ ਨੂੰ ਪਤਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਸਿੱਖਾਂ ਨੂੰ ਆਪਣੇ ਪ੍ਰਾਣਾਂ ਤੋਂ ਵੱਧ ਪਿਆਰ ਕਰਦੇ ਨੇ। ਪਿਆਰਿਓ, ਇਹ ਸੱਚ ਹੈ, ਅੱਜ ਵੀ ਅਸੀਂ ਆਪਣੇ ਤੇ ਆਈ ਮੁਸੀਬਤ ਜਰ ਲੈਂਦੇ ਹਾਂ, ਪਰ ਆਪਣੇ ਬੱਚੇ ਦੇ ਕੰਡਾ ਵੱਜਿਆ ਵੀ ਅਸੀਂ ਜਰ ਨਹੀਂ ਸਕਦੇ। ਦੁਸ਼ਮਣ ਦਾ, ਉਸ ਟਾਈਮ ਹਕੂਮਤ ਦਾ ਇਹ ਮੰਨਣਾ ਸੀ ਕਿ ਜਦੋਂ ਇਹਦੇ ਸਿੱਖਾਂ ਨੂੰ ਇਹਦੇ ਸਾਹਮਣੇ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਵੇਗਾ, ਇਸ ਨੂੰ ਅਕੀਦੇ ਤੋਂ ਡੁਲਾ ਲਵਾਂਗੇ। ਮੁੱਕਦੀ ਗੱਲ, ਭਾਈ ਸਾਹਿਬ ਭਾਈ ਮਤੀ ਦਾਸ, ਉਹਨਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ ਹੈ। ਆਹਾ ਹਾ ਹਾ। ਕਹਿੰਦੇ ਭਾਈ ਸਾਹਿਬ ਭਾਈ ਮਤੀ ਦਾਸ, ਜਲਾਦ ਨੇ ਜਦੋਂ ਆਖਰੀ ਇੱਛਾ ਪੁੱਛੀ, ਕਹਿੰਦੇ, ਜਲਾਦਾ, ਤੂੰ ਆਪਣਾ ਆਰਾ ਤਿੱਖਾ ਕਰ ਲੈ, ਮੈਂ ਆਪਣਾ ਮਨ ਤਿੱਖਾ ਕਰ ਲੈਂਦਾ। ਕਹਿੰਦੇ, ਮੈਂ ਤੇ ਆਰਾ ਆਪਣੀ ਰੇਤੀ ਦੇ ਨਾਲ, ਟਕੋਰੀ ਦੇ ਨਾਲ ਤਿੱਖਾ ਕਰ ਲਵਾਂਗਾ। ਐ ਮਤੀ ਦਾਸ, ਤੂੰ ਆਪਣਾ ਮਨ ਕਿੱਦਾਂ ਤਿੱਖਾ ਕਰੇਂਗਾ? ਕਹਿੰਦੇ, ਮੈਂ ਗੁਰਬਾਣੀ ਦੇ ਨਾਲ। ਕਹਿੰਦੇ, ਪਾਠ ਸ਼ੁਰੂ ਕੀਤਾ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਲਾਦਾਂ ਨੇ ਫੱਟਿਆਂ ਦੇ ਵਿੱਚ ਨੂੜ ਕੇ ਜਦੋਂ ਆਰਾ ਸੀਸ ਦੇ ਉੱਤੇ ਰੱਖਿਆ ਹੈ, ਚੀਰ ਪਾਉਣਾ ਸ਼ੁਰੂ ਕੀਤਾ ਹੈ, ਭਾਈ ਸਾਹਿਬ ਭਾਈ ਮਤੀ ਦਾਸ ਜੀ ਗੁਰਬਾਣੀ ਪੜ੍ਹਦੇ ਜਾਂਦੇ ਨੇ। ਕਹਿੰਦੇ ਜਦੋਂ ਬਿਲਕੁਲ ਚੀਰੇ ਗਏ ਨਾ, ਆਖਰੀ ਪੌੜੀ ਸੀ, ਜਦੋਂ ਚੀਰ ਹੋਏ, ਦੋ ਹਿੱਸਿਆਂ ਦੇ ਵਿੱਚ ਸਰੀਰ ਡਿੱਗਾ ਹੋਇਆ ਹੈ। ਅੱਧਾ ਸਰੀਰ ਇੱਧਰ ਡਿੱਗ ਗਿਆ ਹੈ, ਅੱਧਾ ਸਰੀਰ ਇੱਧਰ ਡਿੱਗ ਗਿਆ ਹੈ।
ਕਹਿੰਦੇ ਗੁਰਬਾਣੀ ਬੰਦ ਨਹੀਂ ਹੋਈ। ਇਤਿਹਾਸਕਾਰ ਲਿਖਦੇ ਨੇ ਕਿ ਆਖਰੀ ਸ਼ਲੋਕ ਜਿਵੇਂ ਦੋ ਪਾਠੀ ਰਲ ਕੇ, ਸੰਗਤ ਜੀ, ਜਿਵੇਂ ਦੋ ਪਾਠੀ ਰਲ ਕੇ ਭੋਗ ਪਾਉਂਦੇ ਨਾ, ਕਹਿੰਦੇ ਇਸ ਤਰ੍ਹਾਂ ਆਵਾਜ਼ ਆਈ। ਭਾਈ ਸਾਹਿਬ ਭਾਈ ਮਤੀ ਦਾਸ ਜੀ ਦੇ ਦੋ ਹਿੱਸਿਆਂ ਦੇ ਵਿੱਚੋਂ ਉਹ ਕੀ ਆਵਾਜ਼ ਸੀ? ਸਨਾਟਾ ਛਾਇਆ ਹੋਇਆ, ਇੱਕ ਆਵਾਜ਼ ਗੂੰਜੀ ਹੈ। ਕਿਹੜੀ? ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ। ਵਾਜੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਮਸਕਤ ਘਾਲ। ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ, ਕੇਤੀ ਛੁੱਟੀ।